ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਹਰਵੇਲ ਸਿੰਘ ਦੇ ਫਾਰਮ ਤੇ। ਪਸ਼ੂ ਦੋਸਤੋ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਚਾਰ ਨਗ ਦਿਖਾਉਣੇ ਆ ਟੋਟਲ, ਇੱਕ ਵੈੜ, ਤਿੰਨ ਮੱਝਾਂ। ਇੱਕ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ ਹੈ, ਦੋ ਮੱਝਾਂ ਹੋਰ ਆ, ਇੱਕ ਤੋਕੜ ਗੱਭਣ। ਸੋ ਚਾਰੇ ਪਸ਼ੂਆਂ ਦੀ ਪੂਰੀ ਡਿਟੇਲ ਆਪਾਂ ਵੀਰ ਹਰਵੇਲ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਸੋ ਉਹਨਾਂ ਤੋਂ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਫਸਟਲੀ ਇੱਕ ਰਿਕਵੈਸਟ ਇਹ ਵੀ ਹੁੰਦੀ ਆ ਉਹਨਾਂ ਭੈਣ ਭਰਾਵਾਂ ਖਰੀਦਦਾਰ ਵੀਰਾਂ ਅੱਗੇ, ਜਿਹੜਾ ਪਸ਼ੂ ਸੋਇਆ ਸੋਇਆ ਦੋ ਡੰਗ ਆਪਣੀ ਚੁਵਾਈ ਕਰ ਸਕਦਾ ਕੋਈ ਵੀਰ ਆਣ ਕੇ, ਜਿਹੜਾ ਗੱਭਣ ਪਸ਼ੂ ਆ ਉਹਨੂੰ ਤਿੱਪ ਕੇ ਤਸੱਲੀ ਕੀਤੀ ਜਾਵੇ, ਠੀਕ ਆ। ਸੋ ਤਿੰਨ ਮੱਝਾਂ ਹੈ ਦੋਸਤੋ ਤੇ ਇੱਕ ਵੈੜ ਆ। ਵੈੜ ਤਕਰੀਬਨ ਹੁਣ ਕੁਝ ਕੁ ਸਮਾਂ ਪਹਿਲਾਂ ਸੂਈ ਸੀਗੀ, ਪ੍ਰੋਪਰ ਜੇਰ ਵਗੈਰਾ ਪੈ ਰਹੀ ਆ। ਜੇਰ ਜਿਹੜੀ ਦੋਸਤੋ ਫਾਈਨਲੀ ਕੋਈ ਦੋ ਚਾਰ ਪੰਜ ਮਿੰਟ ਤੱਕ ਹੋ ਸਕਦਾ ਵੀ ਆਪਣੀ ਕਵਰੇਜ ਦੇ ਦੌਰਾਨ ਇਹ ਜੇਰ ਪ੍ਰੋਪਰ ਪਾ ਲੇ, ਠੀਕ ਆ। ਸੋ ਬਿਲਕੁਲ ਇਹ ਵੀ ਨਾਲ ਦਿਖਾ ਦਾਂਗੇ ਆਪਾਂ, ਸਾਫ਼ ਹੋ ਜਾਣੀ ਹੈ ਜੇਰ ਵਾਲੇ ਪਾਸਿਓਂ। ਸੋ ਚੋ ਕੇ ਪਸਮਾ ਕੇ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ, ਠੀਕ ਆ। ਤੇ ਆਹ ਵੇਖੋ, ਠੀਕ ਆ ਜੀ। ਸੋ ਇਹਨਾਂ ਚੌਂ ਪਸ਼ੂਆਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਨੀ ਆ। ਆਓ ਲੈਂਦੇ ਹਾਂ ਜਾਣਕਾਰੀ ਬਈ ਵੀਰ ਹਰਵੇਲ ਸਿੰਘ ਤੋਂ ਇਹਨਾਂ ਚੌਂ ਪਸ਼ੂਆਂ ਦੀ, ਠੀਕ ਆ ਜੀ। ਆਜੋ ਜੀ। ਤੇ ਪਸ਼ੂ ਜਿਹੜੇ ਆ ਦੋਸਤੋ ਆਉਂਦੇ ਰਹਿੰਦੇ ਆ, ਨਵੇਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਓ। ਨਵੇਂ ਪੁਰਾਣੇ ਪਸ਼ੂ ਜਿਹੜੇ ਆ ਤੁਹਾਨੂੰ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਘਰੋਂ ਵੇਖਣ ਦੇ ਵਿੱਚ ਮਿਲ ਜਾਂਦੇ ਆ, ਠੀਕ ਆ। ਤੇ ਅੱਜ ਦੋਸਤੋ ਤਿੰਨ ਅਕਤੂਬਰ ਆ, ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਚੈਨਲ ਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਹੂੰ ਬਹੁਤ ਵਧੀਆ ਜੀ, ਠੀਕ ਹੈ ਜੀ। ਹਰਵੇਲ ਭਾਈ, ਆ ਜਿਹੜਾ ਸਾਹਮਣੇ ਬਿੱਲਾ ਜਿਹਾ ਲੱਗਾ, ਉਹਦਾ ਉਹਦਾ ਮਿਲ ਗਿਆ ਕੋਈ?
ਨਹੀਂ ਬਾਈ, ਉੱਦਾਂ ਨਹੀਂ ਆ। ਇਹ ਇੱਕ ਚੰਗੇ ਪਸ਼ੂ ਪਾਲਕ ਹੋਣ ਦੇ ਨਾਂ ਤੇ ਜਿਹੜਾ ਆਪਾਂ ਨੂੰ ਸਨਮਾਨਿਤ ਕੀਤਾ ਗਿਆ ਸੀਗਾ ਸਾਡੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਵੱਲੋਂ, ਤਾਂ ਉਹਨਾਂ ਵੱਲੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਉਹਨਾਂ ਸਨਮਾਨ ਚਿੰਨ੍ਹ ਉਹਨਾਂ ਵੱਲੋਂ ਦਿੱਤਾ ਗਿਆ, ਠੀਕ ਹੈ ਜੀ,
ਹਾਂ ਬਿਲਕੁਲ ਜੀ ਬਿਲਕੁਲ। ਹੋਰ ਵੀ ਆਪਣੇ ਕੋਲ ਸ਼ੀਲਡਾਂ ਵਗੈਰਾ ਹਨ।
ਠੀਕ ਹੈ ਜੀ, ਠੀਕ ਆ। ਲਓ ਵੀ ਦੋਸਤੋ, ਬਾਕੀ ਫਾਰਮ ਆ ਡੇਅਰੀ ਫਾਰਮਿੰਗ ਦੇ ਨਾਲ ਇੱਕ ਪਸ਼ੂ ਵਪਾਰ ਦਾ ਕੰਮ ਆ। ਨਵੇਂ ਭੈਣ ਭਰਾਵਾਂ ਨੂੰ ਵੀ ਆਪਾਂ ਹਰ ਵਾਰ ਜ਼ਰੂਰ ਦੱਸਦੇ ਰਹਿੰਦੇ ਆ, ਇੱਕ ਡੇਅਰੀ ਫਾਰਮਿੰਗ ਦਾ ਵੀ ਨਾਲ ਕੰਮ ਆ, ਨਾਲ ਇੱਕ ਬਿਜ਼ਨਸ ਜਿਹੜਾ ਪਸ਼ੂ ਵਪਾਰ ਦਾ ਵੀ ਹੈਗਾ। ਹਰਵੇਲ ਬਾਈ, ਪਸ਼ੂ ਅੱਜ ਕਿੰਨੇ ਵਿਕਾਊ ਆ ਟੋਟਲ ਨਾਗ?
ਸੰਧੂ ਸਾਹਿਬ ਆਪਣੇ ਕੋਲੇ ਓਵਰਆਲ ਚਾਰ ਨੇ, ਇੱਕ ਤੋਕੜ ਗੱਭਣ ਆ, ਇੱਕ ਗੱਭਣ ਮੱਝ ਆ, ਇੱਕ ਸੂਈ ਆ, ਇੱਕ ਗਾਂ ਸੂਈ ਹੋਈ।
ਹਾਂ ਠੀਕ ਹੈ ਜੀ।
ਹਾਂਜੀ।
ਤੇ ਕਰਕੇ ਜਾਣਕਾਰੀ ਸਾਂਝੀ। ਤੇ ਪਸ਼ੂ ਆਪਾਂ ਬਿਲਕੁਲ ਕੱਲਾ ਕੱਲਾ ਜਿਹੜਾ ਦੋਸਤੋ ਤੁਹਾਨੂੰ ਦਿਖਾ ਦੇਣਾ ਤਸੱਲੀ ਦੇ ਨਾਲ, ਅੱਗੋਂ ਆਪਦੀ ਨਰਕ ਪਰਖ ਕਰਕੇ ਤੁਸੀਂ ਜਿਹੜੀ ਆ ਖਰੀਦਦਾਰੀ ਕਰ ਸਕਦੇ ਜੀ, ਠੀਕ ਹੈ। ਹਰਵੇਲ ਭਾਈ, ਪਹਿਲੇ ਨੰਬਰ ਤੇ ਜਿਹੜੀ ਇਹ ਆਪਾਂ ਮੱਝ ਖੋਲਦੇ ਪਏ ਆ, ਕੀ ਇਹਦਾ ਰਿਕਾਰਡ ਆ, ਕੀ ਡਿਟੇਲ ਆ?
ਇਹ ਸੰਧੂ ਸਾਹਿਬ ਸੂਈ ਨੂੰ ਅੱਜ ਸਮਾਂ ਜਿਹੜਾ ਕਰੀਬ ਅੱਠ ਦਿਨ,
ਠੀਕ ਆ,
ਤਾਂ ਕਰੀਬ ਜਿਹੜਾ ਚੌਥੇ ਸੂਏ ਦੇ ਵਿੱਚ ਸੂਈ ਆ।
ਅੱਛਾ ਜੀ।
ਹਾਂ, ਨੀਲੀ ਦੀ ਆ ਬਿਲਕੁਲ।
ਅੱਛਾ।
ਜਿਹੜਾ ਦੁੱਧ ਦੀ ਇਹਦੀ ਜਿਹੜੀ ਹੈਗੀ ਆ ਲਾਸਟ ਜਿਹੜੀ ਕਪੈਸਿਟੀ ਆ, ਇਹਦੇ ਓਨਰ, ਇਹਦੇ ਮਾਲਕਾਂ ਦੇ ਮੁਤਾਬਕ ਦੱਸੀ ਗਈ ਆ ਤੇਰਾਂ ਚੌਦਾਂ ਲੀਟਰ ਦੀ ਆ।
ਹੂੰ। ਹਾਂਜੀ।
ਇਸ ਟਾਈਮ ਇਹਦੇ ਥੱਲੇ ਦਸ ਲੀਟਰ ਦੁੱਧ ਬਿਲਕੁਲ ਜਿਹੜਾ ਰੈਡੀ।
ਦਸ ਲੀਟਰ ਅੱਠਾਂ ਦਿਨਾਂ ਦੀ ਸੂਈ ਥੱਲੇ। ਤੇ ਸੂਆ ਵੀਰ ਕਿੰਨਵਾਂ ਹੋਊਗਾ ਇਹ?
ਸੂਆ ਚੌਥਾ ਸੂਆ ਸੂਈ ਆ ਸੰਧੂ ਸਾਹਿਬ,
ਸੂਆ ਦੋਸਤੋ ਚੌਥਾ ਹੈ, ਠੀਕ ਆ।
ਕੋਈ ਤੀਜਾ ਮੰਨ ਲੈ, ਚੌਥਾ ਮੰਨ ਲੈ, ਇੱਥੇ ਹੀ ਆ ਇਹ।
ਠੀਕ ਆ ਜੀ। ਸੂਆ ਚੌਥਾ ਦੋਸਤੋ ਕੋਈ ਮੰਨ ਕੇ ਵੀਰ ਸੌਦਾ ਕਰ ਸਕਦਾ। ਅੱਠਾਂ ਦਿਨਾਂ ਦੀ ਸੂਈ ਆ, ਹਾਈਟ ਮੀਡੀਅਮ ਆ, ਚੌੜੀ ਪਿੱਠ ਪੁੜੇ ਦੀ।
ਬਿਲਕੁਲ ਜੋ ਨੀਲੀ ਦੇ ਵਿੱਚ ਹੋਣਾ ਚਾਹੀਦਾ ਹੈਗਾ ਜੀ।
ਹੂੰ। ਠੀਕ ਆ ਜੀ, ਚੌੜੀ ਪਿੱਠ ਪੁੜੇ ਦੀ ਆ ਤੇ ਵਜਨ ਵਜਨ ਕਾਫੀ ਆ, ਵਜਨਦਾਰ ਤਾਂ ਖੂਬ ਜ਼ਿਆਦੀ ਆ, ਪੂਰਾ ਭਾਰਾ ਪੇਟ ਜਿਸ ਤਰ੍ਹਾਂ ਆਪਾਂ ਦੇਖਦੇ ਆ। ਤੇ ਇੱਕ ਪਾਸੇ ਨੂੰ ਟੇਢਾ ਕੱਟ ਆਉਂਦੇ ਹੋਏ ਟੁੱਟ ਜਾਂਦਾ, ਬਾਕੀ ਬਿੱਲੀ ਮਣਕੀ ਅੱਖ ਆ, ਮਗਰਲੇ ਪੈਰ ਧੋਤੇ, ਠੀਕ ਆ ਜੀ।
ਦੇਖੋ ਸੰਧੂ ਸਾਹਿਬ, ਹਵਾਨੇ ਤੇ ਡੱਬਾ ਚੰਗਾ ਚਵਾ।
ਹਾਂ।
ਸੰਧੂ ਸਾਹਿਬ, ਚਵਾ ਤਾਂ ਕੀ ਕਹਿੰਦੇ ਹੁੰਦੇ, ਚਾਰ ਲੱਖ ਵਾਲੀ ਨੂੰ ਵੀ ਇਹੋ ਜਿਹਾ ਨਹੀਂ ਲੱਗਾ ਹੋਊਗਾ ਜਿੰਨਾ ਇਹਨੂੰ ਚਵਾ ਵਾ।
ਠੀਕ ਹੈ ਜੀ।
ਬਾਕੀ ਅੱਗੇ ਚੰਗੇ ਬੱਚੇ ਲੈਣੇ ਹੁਣ ਸੰਧੂ ਸਾਹਿਬ, ਇੱਕ ਨੀਲੀ ਦੀ ਜਿਹੜੀ ਯਾਨੀ ਕਿ ਅਸਲ ਬੋਡੀ ਬਣਤਰ ਇਹ ਹੁੰਦਾ ਵਾ, ਕਿਉਂਕਿ ਮਧਰੀ ਡੌਲੀ, ਲੰਬਾਈ ਜ਼ਿਆਦਾ ਤੇ ਜਿਹੜਾ ਪੁੱਠਾ ਵਾ ਬਹੁਤ ਜ਼ਿਆਦਾ ਚੌੜਾਈ ਦੇ ਵਿੱਚ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਦੁੱਧ ਵਾਲੀ ਵੇਂਸ ਇਹਦੀ ਦਿਖਾਓ ਮੱਝ ਦੀ,
ਸੋ ਲਿਆਓ ਜੀ। ਸੋ ਚੌੜੇ ਪਿੱਠ ਪੁੜੇ ਦੀ। ਬਾਕੀ ਆਹ ਦੋਸਤੋ ਤੁਸੀਂ ਵੇਖੋ, ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਫੁਲਕਾਰੀ ਤੇ ਕਢਾਈ ਕੀਤੀ ਆ ਵੀ ਲੇਵੇ ਆਰਡਰ ਤੇ ਉਸ ਤਰ੍ਹਾਂ ਦੀਆਂ ਬੇਨ ਜਿਹੜੀ ਤੁਹਾਨੂੰ ਵੇਖਣ ਦੇ ਵਿੱਚ ਮਿਲੂਗੀ ਤੇ ਬਿਲਕੁਲ ਲਹੂ ਪਿੱਤ ਵਾਲੀ।
ਬਹੁਤ ਜ਼ਿਆਦਾ ਠੰਡੀ ਸੀਲ ਆ।
ਤੇ ਹਾਂਜੀ ਹਾਂਜੀ ਆਹ ਦੇਖੋ, ਹਾਂਜੀ ਹਾਂਜੀ ਆਹ ਦੇਖੋ ਜੀ, ਹਾਂਜੀ ਐਨ ਮੂੰਹ ਕਰਿਓ ਵੀਰ, ਆਹ ਆਹ ਲਓ, ਠੀਕ ਆ, ਆਹ ਦੇਖੋ ਜੀ।
ਅਜੇ ਸੰਧੂ ਸਾਹਿਬ ਟਾਈਮ ਕਰੀਬ ਗਿਆਰਾਂ ਸਾਢੇ ਗਿਆਰਾਂ ਦਾ ਹੋ ਗਿਆ ਤੇ ਸਵੇਰੇ ਵੀ ਇਹਦੀ ਚਵਾਈ ਕਰੀਬ ਛੇ ਕੁ ਵਜੇ ਦੀ, ਸ਼ਾਮ ਨੂੰ ਬਹੁਤ ਜ਼ਿਆਦਾ ਬਣ ਜਾਂਦੀ।
ਹਾਂਜੀ। ਠੀਕ ਆ ਜੀ। ਸੋ ਹੁਣ ਮੌਜੂਦਾ ਜਿਹੜਾ ਆਪਾਂ ਬਿਲਕੁਲ ਅੱਠਾਂ ਦਿਨਾਂ ਦੇ ਦੌਰਾਨ ਦਸ ਕਿਲੋ ਹਾਜ਼ਰ।
ਦਸ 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 ਸਾਢੇ ਦਸ ਲੀਟਰ ਜਿਹੜਾ ਹੈਗਾ ਜੀ।
ਠੀਕ ਆ ਜੀ। ਦਸ ਕਿਲੋ ਜਿਹੜਾ ਦੋਸਤੋ ਅੱਜ ਕੋਈ ਵੀਰ ਚੋਗੇ ਲੈ ਕੇ ਜਾਊਗਾ। ਮਗਰ ਕੱਟਾ niliravi ਦੇ ਵਿੱਚ ਕੱਟਾ, ਬਿਲਕੁਲ ਸਟੇਟ, ਇੱਕ ਸਾਈਡ ਪਟਾ ਜਿਹੜਾ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ ਕੱਟਾ, ਠੀਕ ਹੈ। ਸੋ ਪਤਲੇ ਪਿੰਡੇ ਦੀ ਇਹ ਵੀ ਮੱਝ, ਹਵਾਨਾ ਚੱਡਾ ਸੋਹਣਾ, ਠੀਕ ਹੈ ਜੀ, ਵੱਡੇ ਹਵਾਨੇ ਚੱਡੇ ਦੇ ਵਿੱਚ ਤੇ ਥਣ ਥੁਣ ਪੂਰੇ ਲੰਬਾਈ ਦੇ ਵਿੱਚ, ਠੀਕ ਹੈ ਜੀ।
ਬਾਲਟੀ ਲੈ ਕੇ
ਤੇ ਬਿੱਥੀ ਬੁੱਥੀ ਕੋਈ ਚਾਰ ਚਾਰ ਇੰਚ ਚੌਂ ਚੌਂ ਉਂਗਲਾਂ ਤੇ ਆਪਾਂ ਕਹਿ ਦਈਏ ਵੀ ਥਣ। ਆਹ ਮਗਰ ਕੱਟਾ ਜੀ,
ਬਿਲਕੁਲ ਸਟੇਟ ਪਟਾ।
ਲਿਆਓ ਜੀ, ਠੀਕ ਹੈ,
ਬੱਚੇ ਸੋਹਣੇ ਪਾਊਗੀ ਜੇ ਕੋਈ ਚੰਗਾ ਬਰੀਡ ਦਾ।
ਠੀਕ ਹੈ, ਇਹ ਮਗਰ ਕੱਟਾ ਆ ਗਿਆ ਬਈ।
ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨਸਲ ਤੇ ਕੰਮ ਕਰਨਾ ਤੇ ਤੋਂ ਬੱਚੇ ਜਿਹੜੇ ਲੈ ਸਕਦੇ ਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਆਪਾਂ ਥੋੜਾ ਸੰਧੂ ਸਾਹਿਬ ਇਹਦੀਆਂ ਦੋ ਚਾਰ ਧਾਰਾਂ ਵੀ ਮਰਵਾਈ ਦਿੰਦੇ ਆ, ਕਿਤੇ ਭੈਣ ਭਰਾ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ ਤੇ ਕਰ
ਲਿਆਓ ਜੀ, ਬਿਲਕੁਲ। ਤੇ ਕੋਈ ਦੋ ਦੋ ਚਾਰ ਚਾਰ ਜਿਹੜੀਆਂ ਧਾਰਾਂ ਮਾਰ ਕੇ ਦੋਸਤੋ ਚੌਂ ਥਾਨਾਂ ਦੀ ਇੱਕ ਵਾਰੀ ਚੈੱਕ ਪਾਸ ਤੁਹਾਨੂੰ ਕਰਵਾ ਦਿੰਦੇ ਆ, ਠੀਕ ਆ। ਤੇ ਆ ਜਾਓ ਜੀ।
ਆ ਚੈੱਕ ਕਰਿਓ ਜੀ।
ਆ ਲਓ ਜੀ।
ਚਵਾਈ ਦਾ ਸੰਧੂ ਬਹੁਤ ਚੰਗਾ,
ਹੂੰ ਆ ਅਗਲੇ ਥਣਾਂ ਦੀ ਵੇਖੋ ਜੀ, ਠੀਕ ਆ।
ਚਵਾਈ ਦੇ ਵਿੱਚ ਕੋਈ ਸ਼ੱਕ ਨਹੀਂ।
ਠੀਕ ਆ ਜੀ, ਓਕੇ। ਹਰਵੇਲ ਕਿੰਨਾ ਮੁੱਲ ਕਰ ਦਿੰਦਾ?
ਮੁੱਲ ਸੰਧੂ ਸਾਹਿਬ ਇਹਦਾ ਲੈ ਦੇ ਹੀ ਆਪਾਂ ਜਿਹੜਾ ਸਾਢੇ ਤਰੇਹਠ ਹਜ਼ਾਰ।
ਸਾਢੇ ਤਰੇਹਠ।
ਹਾਂਜੀ, ਥੋੜਾ ਬਹੁਤਾ ਉਹਦੇ ਚੋਂ ਸੰਧੂ ਸਾਹਿਬ ਛੋੜ ਹੋਊਗੀ, ਮਾਨਦਾਨ ਜ਼ਰੂਰ ਕਰਾਂਗੇ ਆਪਾਂ।
ਠੀਕ ਆ ਜੀ, ਸਾਢੇ ਤਰੇਹਠ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਹੋ ਜੂਗੀ, ਠੀਕ ਆ। ਮਾਨਤਾ ਨਾਲ ਜੋ ਵੀ ਛੋਟ ਛੱਪਾ ਹੋ ਜਾਊਗਾ ਇਸ ਪਹਿਲੇ ਨੰਬਰ ਵਾਲੀ ਮੱਝ ਦੇ ਵਿੱਚੋਂ, ਠੀਕ ਆ।
ਬਾਕੀ ਸੰਧੂ ਸਾਹਿਬ ਜੇ ਕਿਸੇ ਚੰਗੇ ਬਰੀਡਰ ਬੰਦੇ ਕੋਲੇ ਜਾਂ ਸਾਂਭ ਸੰਭਾਲ ਵਾਲੇ ਕੋਲ ਚਲੀ ਜਾਵੇ ਨਾ, ਤਾਂ ਸੰਧੂ ਸਾਹਿਬ ਭਾਵੇਂ ਕੋਈ ਚਾਰ ਲੱਖ ਲਾ ਕੇ ਵੀ ਖਰੀਦ ਲੇ, ਇਹੋ ਜਿਹੀ ਚਵਾਈ ਤੇ ਇਹੋ ਜਿਹਾ ਲੇਵਾ ਨਹੀਂ।
ਹਾਂਜੀ। ਹੂੰ ਚਲੋ ਬਹੁਤ ਵਧੀਆ ਜੀ। ਅਗਲੇ ਬੰਨੇ ਆ ਦੂਜੇ ਨੰਬਰ ਤੇ ਹੈਗੀ, ਇਹ ਗੱਭਣ ਹੈ।
ਇਹ ਸੰਧੂ ਸਾਹਿਬ ਗੱਭਣ ਵੀ ਨੀਲੀ ਦੇ ਵਿੱਚ ਆ, ਬਸ ਤਿਆਰ ਹੀ ਆ ਦੋ ਚਾਰ ਦਿਨ।
ਹਾਂਜੀ, ਠੀਕ ਆ ਜੀ। ਲਓ ਜੀ, ਗੱਭਣ, ਸੂਆ ਦੂਜਾ ਕਿ ਤੀਜਾ?
ਦੂਜਾ ਸੰਧੂ ਸਾਹਿਬ ਤੋਂ
ਦੂਜਾ, ਠੀਕ ਹੈ, ਦੂਜਾ ਸੂਆ ਦੋਸਤੋ ਇਹ ਮੱਝ ਨੇ ਸੂਣਾ, ਤਾਂ ਦਿਨ ਕੋਈ ਦੋ ਚਾਰ ਦਿਨ ਕੱਢਦੀ ਆ, ਠੀਕ ਆ, ਦੋ ਚਾਰ ਦਿਨ ਕੱਢ ਜਾਊਗੀ। ਤੇ ਬਾਕੀ ਲੇਵਾ ਲੂਆ ਸੋਹਣਾ ਬਣਾਇਆ, ਠੀਕ ਆ। ਆ ਲਓ, ਠੀਕ ਆ।
ਲੇਵਾ ਸੰਧੂ ਸਾਹਿਬ ਦੋਨਾਂ ਮੱਝਾਂ ਥੱਲੇ ਚੰਗਾ।
ਹੂੰ
ਸੰਧੂ ਸਾਹਿਬ ਇਹ ਵੀ ਆਪਾਂ ਬਾਰਾਂ ਲੀਟਰ ਦੀ ਇਹਦੀ ਗਾਰੰਟੀ ਦੇ ਸਕਦੇ, ਕਿਉਂਕਿ ਆਪਣੇ ਸਾਹਮਣੇ ਇਹਦੀ ਚਵਾਈ ਹੁੰਦੀ ਰਹੀ ਆ, ਆਪਾਂ ਕਿਸੇ ਆਪਣੇ ਖਾਸ ਹੀ ਸੱਜਣ ਤੋਂ ਲਈ ਆ, ਤਾਂ ਜਿਹੜੀ ਗਿਆਰਾਂ ਬਾਰਾਂ ਲੀਟਰ ਨਾਰਮਲ ਘਰੇਲੂ ਚਵਾਈ ਕਰਾਈ ਹੈ ਜੀ।
ਠੀਕ ਆ ਜੀ। ਹੂੰ ਠੀਕ ਹੈ ਜੀ। ਸੋ ਚੰਗਾ ਸੋਹਣਾ ਭਾਂਡਾ ਹੈ, ਲੇਵੇ ਅਟਰ ਦੀ ਕੁਆਲਿਟੀ ਚੰਗੀ ਆ।
ਬਹੁਤ
ਬਿੱਲੀ ਮਣਕੀ ਅੱਖ ਦੋਸਤੋ, ਅਗਲੇ ਪੈਰ ਮਗਰਲੇ ਪੈਰ ਚਾਰੇ ਪੈਰ ਧੋਤੇ ਆ, ਠੀਕ ਆ ਜੀ।
ਉਹਦੇ ਹਵਾਨੇ ਤੇ ਵੀ ਆ।
ਤੇ ਹਵਾਨੇ ਤੇ ਵੀ ਦਾਗ ਪ੍ਰੋਪਰ ਤੁਸੀਂ ਦੇਖੋਗੇ ਤੇ ਪਤਲੇ ਪਿੰਡੇ ਦੀ ਆ, ਪੁੜੇ ਪੜੇ ਨਵਾਏ ਆ, ਸਿੰਗਲ ਹੱਡੀ, ਦੋ ਚਾਰ ਦਿਨ ਦੋ ਤਿੰਨ ਦਿਨ ਤੱਕ ਜਿਹੜੀ ਆ ਸੂ ਸਕਦੀ ਆ, ਠੀਕ ਆ। ਬਾਕੀ ਤਿਆਰੀ ਵਾਲਾ ਪਸ਼ੂ ਆ, ਕਿਸੇ ਟਾਈਮ ਵੀ ਸੂ ਸਕਦਾ। ਤਿਆਰੀ ਹਵਾਨੇ ਦੇ ਪਾਸਿਓਂ ਵੀ ਤਕਰੀਬਨ ਪ੍ਰੋਪਰ ਮੁਕੰਮਲ ਆ। ਕੋਈ ਦੋ ਦਿਨ ਤਿੰਨ ਦਿਨ ਕੜਾ ਕੱਢ ਗਈ ਤੇ ਹੋਰ ਵੀ ਆਪਾਂ ਜਿਹੜਾ ਉਮੀਦ ਕਰ ਸਕਦੇ ਹਾਂ ਵੀ ਲੇਵਾ ਹੋਰ ਸੋਹਣਾ ਟਾਈਟ ਕਰ ਲੂਗੀ, ਠੀਕ ਆ। ਚਾਰ ਥਣ, ਚਾਰੇ ਥਣ ਵਿੱਥੀ ਤੇ ਆ।
ਅਜੇ ਸੰਧੂ ਸਾਹਿਬ ਕਰੜੀ ਆ ਹੱਡੀ, ਅਜੇ ਦੋ ਚਾਰ ਦਿਨ ਲੈਂਦੀ ਆ, ਬਹੁਤ ਜ਼ਿਆਦਾ ਬਣੂਗੀ।
ਹਾਂ ਬਿਲਕੁਲ ਜੀ, ਬਿਲਕੁਲ।
ਤੇ
ਕਿੰਨਾ ਹਰਵੇਲ ਕਿੰਨਾ ਲੈਣ ਦੇਣ ਦਾ ਰਹੂਗਾ?
ਮੁੱਲ ਸੰਧੂ ਸਾਹਿਬ ਇਹਦਾ ਜਿਹੜਾ ਵਾ ਸਤਾਹਠ ਹਜ਼ਾਰ ਰੁਪਈਆ, ਉਹ ਚੋਂ ਆਪਾਂ ਮਾਨਦਾਨ ਕਰਾਂਗੇ।
ਸਤਾਹਠ ਹਜ਼ਾਰ ਚੋਂ।
ਬਿਲਕੁਲ।
ਲਓ ਜੀ, ਸਤਾਹਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਕੋਈ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਬਾਕੀ ਮੱਝਾਂ ਚੰਗੀਆਂ ਨੇ, ਠੀਕ ਆ ਜੀ, ਖਰੀਆਂ ਮੱਝਾਂ ਨੇ, ਦੁੱਧ ਵਾਲੀਆਂ ਨੇ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਇਹ।
ਇਹ ਸੰਧੂ ਸਾਹਿਬ ਤੋਕੜ ਗੱਭਣਾ, ਤੀਜੇ ਦੇ ਵਿੱਚ ਚੱਲ ਰਹੀ ਹੈ, ਚੌਥੇ ਲਈ ਗੱਭਣਾ, ਚਾਰ ਮਹੀਨੇ ਦੀ ਗੱਭਣਾ, ਇੱਕ ਟਾਈਮ ਦੁੱਧ ਦਿੰਦੀ ਸਵੇਰੇ ਤਿੰਨ
ਅੱਛਾ ਜੀ। ਹੂੰ ਠੀਕ ਹੈ ਜੀ। ਚੌਂ ਮਹੀਨਿਆਂ ਦੀ ਗੱਭਣ, ਇੱਕ ਟਾਈਮ ਦੁੱਧ ਕਿੰਨਾ ਕੁ ਹੋਊਗਾ ਜੀ?
ਆ ਤਿੰਨ ਕਿਲੋ ਸੰਧੂ ਸਾਹਿਬ ਸਵੇਰ ਟਾਈਮ।
ਤਿੰਨ ਕਿਲੋ ਦੁੱਧ ਆ ਦੋਸਤੋ, ਚੌਂ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਸੋ ਕੋਈ ਵੀਰ ਆਪਣੀ ਵੀ ਤਸੱਲੀ ਕਰ ਸਕਦਾ, ਸਾਈ ਬਿਆਨਾ ਕਰਕੇ ਤੁਸੀਂ ਵੀ ਜਿਹੜੀ ਚੈੱਕ ਕਰਵਾ ਸਕਦੇ ਜੀ, ਅਦਰਵਾਈਜ਼ ਤੁਸੀਂ ਯਕੀਨ ਤੇ ਵੀ ਲੈ ਕੇ ਜਾ ਸਕਦੇ ਜੀ, ਠੀਕ ਆ।
ਬਾਕੀ ਚੋਣ ਬਹੁਤ ਵਧੀਆ, ਚੁਆਈ ਬਹੁਤ ਵਧੀਆ ਸੰਧੂ।
ਠੀਕ ਹੈ ਜੀ।
ਲਓ ਜੀ।
ਚੰਗੀ ਆ ਇਹ ਸੰਧੂ ਸਭ ਤੋਂ ਇਹਦੇ ਚ ਵਾਧੇ ਵਾਲੀ ਗੱਲ ਆ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੇਤ ਵਿਸਾਖ ਦੇ ਵਿੱਚ ਸੂੰਦੀ, ਪੂਰਾ ਗਰਮੀ ਸੀਜ਼ਨ ਅੱਗੇ ਦੁੱਧ ਦਊਗੀ।
ਹੂੰ ਵੀ ਛੇ ਕੁ ਮਹੀਨੇ ਹੋਰ ਕੱਢ ਕੇ ਤੇ ਫਿਰ ਗਰਮੀ ਵਾਲਾ ਸੀਜ਼ਨ ਆ ਜਾਣਾ।
ਗਰਮੀ ਵਾਲਾ ਸੀਜ਼ਨ ਬਿਲਕੁਲ,
ਠੀਕ ਆ ਜੀ। ਸੋ ਉਦੋਂ ਕਿਤੇ ਨਾ ਕਿਤੇ ਦੁੱਧ ਦੀ ਸ਼ਾਰਟੇਜ ਜਿਹੜੀ ਦੋਸਤੋ ਹੁੰਦੀ ਆ, ਦੁੱਧ ਦੀ ਸ਼ਾਰਟੇਜ ਹੁੰਦੀ ਆ ਤੇ ਪਸ਼ੂਆਂ ਦੇ ਵਿੱਚ ਵੀ ਜਿਹੜੀ ਤੇਜ਼ੀ ਹੁੰਦੀ ਹੈ, ਠੀਕ ਆ।
ਉਦੋਂ ਪਸ਼ੂਆਂ ਦੀ ਤੇਜ਼ੀ ਬਹੁਤ ਜ਼ਿਆਦਾ ਹੁੰਦੀ ਹੈ।
ਆਹ ਦੇਖੋ, ਠੀਕ ਹੈ ਜੀ। ਤੋਕੜ ਗੱਭਣ ਆ ਉਹਨਾਂ ਵੀਰਾਂ ਲਈ ਆ ਵੀ ਜਿਹੜੇ ਤੋਕੜ ਗੱਭਣ ਪਸ਼ੂ ਲੱਭ ਰਹੇ ਆ ਵੀ ਚਾਰ ਚਾਰ ਪੰਜ ਪੰਜ ਮਹੀਨੇ ਦੀਆਂ ਗੱਭਣ ਪਸ਼ੂ ਚਾਹੀਦੇ ਆ, ਮੱਝਾਂ ਚਾਹੀਦੀਆਂ ਨੇ, ਤਿੰਨ ਦੋ ਢਾਈ ਤਿੰਨ ਢਾਈ ਤਿੰਨ ਕਿਲੋ ਦੁੱਧ ਵੀ ਆ ਜਾਣਾ ਥੱਲੇ।
ਸੰਧੂ ਸਾਹਿਬ ਸਾਢੇ ਅਠੱਤੀ ਹਜ਼ਾਰ ਲੈ ਦੇ।
ਸਾਢੇ ਅਠੱਤੀ ਹਜ਼ਾਰ।
ਬਿਲਕੁਲ ਜੀ।
ਠੀਕ ਹੈ ਭਰਾ, ਸਾਢੇ ਅਠੱਤੀ ਹਜ਼ਾਰ ਦੇ ਵਿੱਚ ਦੋਸਤੋ ਇਹ ਵੈੜ ਦਿੱਤੀ ਜਾਊਗੀ, ਠੀਕ ਆ। ਸੋ ਜ਼ਰੂਰ ਤੁਸੀਂ ਕੰਟੈਕਟ ਕਰ ਲਿਓ।
ਓ ਸੌਰੀ, ਮੱਝ।
ਤੇ ਚੰਗੀ ਆ, ਸਿੰਗਾਂ ਸੁੰਗਾਂ ਦੀ ਪੂਛ ਪਾਸ ਓਵਰਆਲ ਜਿੰਨੇ ਵੀ ਦੋਸਤੋ ਅੰਗ ਪੈਰ ਸਾਰੇ ਕੰਪਲੀਟ ਆ। ਇੱਕ ਆਪਣੇ ਕੋਲ ਆ ਗਈ ਜੀ ਵੈੜ ਜਿਹੜੀ ਤਾਜੀ ਸੂਈ ਹੈ।
ਇਹ ਸੰਧੂ ਸਾਹਿਬ ਸੱਤਰ ਪਰਸੈਂਟ ਸਾਹੀਵਾਲ ਦੇ ਵਿੱਚ ਆ ਤੇ ਥੋੜਾ ਜਿਹਾ ਆਪਾਂ ਕਵਾਂਗੇ ਐਚ ਐਫ ਦਾ ਕਿਤੇ ਨਾ ਕਿਤੇ ਹੈਗਾ।
ਹਾਂਜੀ,
ਬਾਕੀ ਚੋਣ ਬਹੁਤ ਵਧੀਆ ਨਿਕਲੀ।
ਠੀਕ ਆ ਜੀ।
ਆਪਾਂ ਥੋੜਾ ਜਿਹਾ ਬੌਲਾ ਚੋ ਕੇ ਇਹਨੂੰ ਪਿਆਇਆ ਸੀਗਾ ਤਾਂ ਬਹੁਤ ਛੇਤੀ ਇਹ ਜਿਹੜੀ ਜ਼ੋਰ ਆ ਸੁੱਟ ਦੂਗੀ।
ਹੂੰ ਅੱਛਾ ਅੱਛਾ, ਮਗਰ ਬੱਚਾ ਆ ਗਿਆ ਜੀ।
ਤਾਂ ਬੱਚਾ ਆ ਗਿਆ ਹੈ ਸ਼ਹਿਰ ਦਾ ਲਾਲ
ਮੈਂ ਨਾ ਬੱਚਾ ਬਹੁਤ ਪਲਿਆ ਦਿੱਤਾ ਮਗਰ ਹੈ, ਮਗਰ ਬੱਚਾ ਦੋਸਤੋ ਬਹੁਤ ਡਬਲ ਆ, ਠੀਕ ਆ।
ਪਲਿਆ ਸੰਧੂ ਸਾਹਿਬ।
ਤੇ ਵੈੜ ਸਾਹੀਵਾਲ ਐਚ ਐਫ ਦਾ ਕ੍ਰੋਸ ਆ, ਠੀਕ ਆ ਜੀ। ਤੇ ਜੇਰ ਪ੍ਰੋਪਰ ਪੈ ਜਾਣੀ ਆ ਦੋਸਤੋ, ਮੈਂ ਪਹਿਲਾਂ ਜ਼ਿਕਰ ਕਰਤਾ ਸੀ ਫਸਟਲੀ ਵੀ ਦੋ ਚਾਰ ਪੰਜਾਂ ਮਿੰਟਾਂ ਦੇ ਦੌਰਾਨ ਜਿਹੜੀ ਜੇਰ ਪੈ ਜਾਣੀ ਆ, ਠੀਕ ਆ। ਸੋ ਜੇਰ ਵਾਲੇ ਪਾਸਿਓਂ ਸਾਫ਼ ਹੋ ਜਾਣੀ ਆ। ਸੋ ਕੋਈ ਵੀਰ ਆਪਦੀ
ਬਸ ਸੰਧੂ ਸਾਹਿਬ ਆਪਾਂ ਜੇਰ ਦੀ ਵੀਡੀਓ ਬਣਾ ਕੇ ਰੱਖਾਂਗੇ ਤਾਂ ਬਿਲਕੁਲ ਜਦੋਂ ਭੈਣ ਭਰਾ ਕੋਈ ਲੈਂਦਾ ਪਸ਼ੂ ਤਾਂ ਆਪਾਂ ਨਾਲ ਉਹਨਾਂ ਨੂੰ ਦਿਖਾ।
ਬਿਲਕੁਲ ਠੀਕ। ਲਓ ਜੀ, ਠੀਕ ਆ। ਬਾਕੀ ਥਣ ਥੁਣ ਪੂਰਾ ਮੁੱਠੀ ਥਾਣਾ, ਠੀਕ ਆ ਜੀ, ਮੁੱਠੀ ਥਾਣਾ, ਹੱਥੀ ਚਵਾਈ ਵਾਲਾ ਥਾਣਾ ਜਿੰਨਾ ਵੀ।
ਮੁੱਠੀ ਥਾਣਾ ਬਹੁਤ ਵਧੀਆ। ਬਾਕੀ ਸੰਧੂ ਸਾਹਿਬ ਇਹਨਾਂ ਦੇ ਦੁੱਧ ਦੀ ਕੁਆਲਿਟੀ ਵੀ ਚੰਗੀ ਰਹਿੰਦੀ ਆ ਤੇ ਦੁੱਧ ਵੀ ਤੇਰਾਂ ਚੌਦਾਂ ਲੀਟਰ ਦੀ ਚੁਆਈ ਨਾਰਮਲ ਹੈ।
ਹੂੰ ਤੇਰਾਂ ਤੂਰਾਂ ਲੀਟਰ ਤਾਂ ਚਵਾਉਂਦੀ ਰਹੂਗੀ।
ਬਿਲਕੁਲ ਜੀ।
ਠੀਕ ਆ ਬਾਈ ਹਰਵੇਲ, ਕਿੱਥੋਂ ਕੁ ਤੱਕ ਦੇਣ ਦਾ?
ਸੰਧੂ ਸਾਹਿਬ ਇਹ ਸਾਢੇ ਚੁਤਾਲੀ ਹਜ਼ਾਰ।
ਸਾਢੇ ਚੁਤਾਲੀ।
ਬਿਲਕੁਲ ਜੀ, ਛੋੜ ਕਰਾਂਗੇ ਉਹਦੇ ਜੋ ਆਪਾਂ।
ਠੀਕ ਹੈ ਭਰਾ, ਠੀਕ ਹੈ ਜੀ।
ਬਾਕੀ ਥਣ ਦੀ ਕੁਆਲਿਟੀ ਚੈੱਕ ਕਰਾ ਲਓ ਸੰਧੂ ਸਾਹਿਬ, ਬਹੁਤ ਚੰਗਾ ਸੁਥਰਾ।
ਹੂੰ ਠੀਕ ਆ ਜੀ। ਥਣ ਥੁਣ ਜਿਹੜਾ ਦੋਸਤੋ ਬਹੁਤ ਵਧੀਆ, ਠੀਕ ਆ ਜੀ, ਮੁੱਠੀ ਥਣ ਆ। ਬਾਕੀ ਆ ਤੁਸੀਂ ਤਸੱਲੀ ਨਾਲ ਦੇਖੋ, ਆਹ ਕਰੋ ਚੈੱਕ, ਠੀਕ ਹੈ। ਤੇ ਅੱਜ ਇਹੋ ਪਸ਼ੂ ਸੀ ਆਪਣੇ ਕੋਲ।
ਇਹੀ ਸੰਧੂ ਸਾਹਿਬ।
ਲਓ ਜੀ, ਇਹੋ ਪਸ਼ੂ ਸੀ ਦੋਸਤੋ, ਠੀਕ ਆ ਜੀ। ਬੈੜ ਬਿਲਕੁਲ ਤਾਜ਼ੀ ਸੂਈ ਆ, ਜ਼ਰੂਰ ਤੁਸੀਂ ਹੱਥ ਪਾ ਸਕਦਾ ਕੋਈ ਵੀਰ, ਠੀਕ ਆ ਜੀ। ਚੋ ਕੇ ਆਪਦੀ ਵੇਖ ਸਕਦੇ ਜੀ, ਕਿਉਂਕਿ ਸੂਪੀ ਆ, ਕੋਈ ਆਪਦੀ ਵੀਰ ਧਾਰਕ ਦੋ ਕਿਲੋ ਬੌਲਾ ਚਵਾਈ ਕਰਕੇ ਤਸੱਲੀ ਕਰ ਸਕਦਾ। ਹਰਵੇਲ, ਨੰਬਰ ਆਪਣੇ ਜ਼ਰੂਰ ਬੋਲ ਦਿਓ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਬਾਈ ਹਰਵੇਲ ਸਿੰਘ ਪਿੰਡ ਜੋੜ ਸਿੰਘ ਵਾਲੇ ਤੋਂ। ਚਾਰ ਪਸ਼ੂ ਦਿਖਾਤੇ ਆ, ਚਾਰੇ ਪਸ਼ੂਆਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਐਨੀਮਲ ਜਿਹੜਾ ਪਸੰਦ ਆਊਗਾ ਤਸੱਲੀ ਤੁਸੀਂ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।